ਸਤਿ ਸ਼੍ਰੀ ਅਕਾਲ ਜੀ, ਸੱਤਿਆਗ੍ਰਹਿ ਨਿਊਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ ਤੇ ਮੈਂ Gurpreet Singh Gopi. ਖਬਰ ਜ਼ਿਲ੍ਹਾ ਤਰਨਤਾਰਨ ਦੇ ਖੇਮਕਰਨ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਲੱਖਾਂ ਰੁਪਏ ਦਾ ਘਪਲਾ ਦੱਸਿਆ ਜਾ ਰਿਹਾ ਹੈ, ਇਹਦੀ ਜਾਂਚ ਵੀ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਦੱਸਣਯੋਗ ਇਹ ਹੋਏਗਾ ਕਿ ਸਕੂਲ ਵਿੱਚ ਨਵੀਂ ਬਿਲਡਿੰਗ ਤਿਆਰ ਕੀਤੀ ਗਈ, ਪਰ ਇਹ ਬਿਲਡਿੰਗ ਪੁਰਾਣੀ ਬਿਲਡਿੰਗ ਜਿਸ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ, ਉਸ ਦੇ ਉੱਪਰ ਹੀ ਨਵੀਂ ਬਿਲਡਿੰਗ ਤਿਆਰ ਕਰ ਦਿੱਤੀ ਗਈ, ਜਿੱਥੇ ਸਕੂਲੀ ਬੱਚਿਆਂ ਦੀ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਇਸ ਵਿੱਚ ਲੱਖਾਂ ਰੁਪਏ ਦਾ ਘੁਟਾਲਾ ਹੈ, ਜੋ ਇੰਚਾਰਜ ਸੰਦੀਪ ਸਿੰਘ ਅਤੇ ਤਰਨਤਾਰਨ ਦੇ ਡਿਪਟੀ DO Paramjit Singh ਦੀ ਰਹਿਨੁਮਾਈ ਹੇਠ ਹੋਇਆ ਹੈ। ਪਰਮਜੀਤ ਸਿੰਘ 30/9/25 ਨੂੰ ਆਪਣੀ ਰਿਟਾਇਰਮੈਂਟ ਲੈ ਕੇ ਆਪਣੇ ਘਰ ਬੈਠ ਗਏ ਹਨ। ਇਸ ਮੌਕੇ ਜਦ ਸੰਦੀਪ ਸਿੰਘ ਸਕੂਲ ਇੰਚਾਰਜ ਨਾਲ ਗੱਲ ਕਰਨੀ ਚਾਹੀ ਤਾਂ ਸੰਦੀਪ ਸਿੰਘ ਨੇ ਮੀਡੀਆ ਅੱਗੇ ਆਉਣ ਤੋਂ ਸਾਫ਼ ਹੀ ਇਨਕਾਰੀ ਕਰ ਦਿੱਤੀ, ਜਿੱਥੇ ਕਿ ਲੱਖਾਂ ਰੁਪਏ ਦਾ ਘੁਟਾਲਾ ਸਾਫ਼ ਹੀ ਨਜ਼ਰ ਆ ਰਿਹਾ ਹੈ। ਆਹ ਅੰਦਾਜ਼ਾ ਤੁਸੀਂ ਆਪ ਹੀ ਲਗਾ ਸਕਦੇ ਹੋ।
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਵਨ ਕੁਮਾਰ ਬੇਦੀ, ਸੋਸ਼ਲ ਵਰਕਰ ਖੇਮਕਰਨ, ਜੋ ਇਹਨਾਂ ਨੇ ਆਪਣੀ ਜ਼ੁਬਾਨੀ।
ਮੈਂ ਪਵਨ ਕੁਮਾਰ ਬੇਦੀ, ਸੋਸ਼ਲ ਵਰਕਰ ਖੇਮਕਰਨ ਤੋਂ ਬੋਲ ਰਿਹਾ ਹਾਂ। ਮੈਂ 26/9/25 ਨੂੰ ਡੀਸੀ ਸਾਹਿਬ ਨੂੰ ਇਸ ਸਕੂਲ ਪ੍ਰਤੀ ਲੈਟਰ ਦੇ ਕੇ ਆਇਆ ਸਾਂ ਤੇ ਉਹਦਾ ਡਾਇਰੀ ਨੰਬਰ ਵੀ ਹੈਗਾ ਜੇ 1429 ਤੇ ਵਿਜੀਲੈਂਸ ਦਾ ਨੰਬਰ ਹੈਗਾ 2380, ਇੱਕੋ ਤਰੀਕ ਦੀਆਂ। ਇਹਦੇ ਵਿੱਚ ਸਕੂਲ 'ਚ ਬਹੁਤ ਤਗੜਾ ਘਪਲਾ ਹੈ। ਮੈਂ ਲਿਖਿਆ ਹੋਇਆ, ਸਭ ਕੁਝ ਲਿਖਿਆ, ਤੁਸੀਂ ਇਹਦੀ ਫੋਟੋ ਲੈ ਸਕਦੇ ਜੇ। ਇਹਦੇ ਵਿੱਚ ਲੱਖਾਂ ਰੁਪਈਆ ਦਾ ਘਪਲਾ ਹੈ। ਘਪਲੇ ਲਾਭ ਤੋਂ ਇਲਾਵਾ ਖੁਦਾ ਨਾ ਖਾਸਤਾ ਜਿਹੜਾ ਬੰਦਾ ਪਹਿਲੋਂ ਸੀਨੀਅਰ ਆਪਣਾ ਜ਼ਿਲ੍ਹੇ ਦਾ ਮਾਲਕ ਸੀ, ਉਹ ਰਿਟਾਇਰਮੈਂਟ ਹੋ ਗਿਆ। ਉਹਦੇ ਬਾਰੇ ਮੈਂ ਲਿਖਿਆ ਸੀ ਕਿ ਉਹਨੂੰ ਰੋਕਿਆ ਜਾਵੇ, ਉਹਦੀ ਹਰ ਸਹੂਲਤ ਰੋਕੀ ਜਾਵੇ। ਉਹ ਤੇ ਬਿਲਡਿੰਗ ਤਿਆਰ ਕਰਵਾ ਕੇ ਠੇਕੇਦਾਰਾਂ ਕਰਕੇ ਆਪਦਾ ਜੋ ਵੀ ਕਰਨਾ ਕਰਾਉਣਾ ਸੀ। ਰੱਬ ਨਾ ਕਰੇ, ਖੁਦਾ ਨਾ ਖਾਸਤਾ ਜੇ ਬਿਲਡਿੰਗ ਡਿੱਗ ਪਵੇ, ਜੇ ਬਿਲਡਿੰਗ ਡਿੱਗ ਪਵੇ, ਬਿਲਡਿੰਗ ਦਾ ਨੁਕਸਾਨ ਹੋ ਜਾਵੇ ਤੇ ਨੰਨੇ ਮੁੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ। ਕਾਫੀ ਪੁਰਾਣੀ ਬਿਲਡਿੰਗ ਬਣੀ ਹੋਈ ਹੈ। 1980 ਦੇ ਵਿੱਚ ਮੈਂ ਸਕੂਲੇ ਖੁਦ 10 ਜਮਾਤਾਂ ਤੇ ਕੀਤੀਆਂ, ਉਦੋਂ ਪਹਿਲੋਂ ਦੀ ਬਿਲਡਿੰਗ ਸਰ ਬਣੀ ਹੋਈ ਹੈ। ਜਦ ਤੁਸੀਂ ਜਾ ਕਮਰੇ ਦੇਖੋ ਜਾ ਕੇ, ਕੀ ਜ਼ਰੂਰਤ ਸੀ ਜੇ ਇਹਨਾਂ ਕਮਰੇ ਤਿਆਰ ਕਰਨੇ ਕਰਨੇ ਸੀ, ਥੱਲੇ ਢਾਹ ਕੇ ਉੱਥੇ ਥੱਲੇ ਬਣਾ ਦਿੱਤੇ ਜਾਂਦੇ, ਉੱਪਰ ਨਾ ਬਣਾਉਂਦੇ।
ਅੱਛਾ ਬੇਦੀ ਸਾਹਿਬ, ਇੱਕ ਤੁਸੀਂ ਕਿਹਾ ਵੀ ਇਹ ਡੇਟ ਦਿੱਤੀ ਹੈ 26/9/25, ਇਹ ਡੀਸੀ ਸਾਹਿਬ ਵੱਲੋਂ ਮਾਰਗ, ਡੀਸੀ ਸਾਹਿਬ ਵੱਲੋਂ ਤੁਹਾਨੂੰ ਆਪ ਜੀ ਨੂੰ ਮਾਰਗ ਹੋਈ ਹੈ।
26/9/25। ਇਹ ਦੇਖਦਾ ਹਾਂ ਜਿਸ ਜੀ ਸਾਹਿਬ ਮਾਰਕ ਕੀਤੀ ਵੀ ਉਹ ਮੈਂ ਖੁਦ ਗਿਆ ਸੀ।
ਦੂਜਾ ਥੱਲੇ ਲਿਖਿਆ ਵਿਜੀਲੈਂਸ। ਅੱਛਾ, ਉਹਨਾਂ ਦਾ ਨੰਬਰ ਹੈਗਾ 2380 ਤੇ ਡੀਸੀ ਆਫਿਸ ਜੀ ਦਾ ਨੰਬਰ ਹੈਗਾ 1429 ਨੰਬਰ।
2380 ਸਰ ਉਹਨਾਂ ਦਾ ਨੰਬਰ ਜੇ ਤੇ 26/9/25 1429 ਨੰਬਰ ਉਹਨਾਂ
ਇਹ ਆਪਕਾ ਡਾਇਰੀ ਨੰਬਰ ਹੈ ਜੀ।
ਡਾਇਰੀ ਨੰਬਰ ਲੱਗੇ ਆ। ਕਿਉਂਕਿ ਇਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਅੱਗੇ ਵੀ, ਮੈਂ ਆਇਆ ਸੀ, ਮੈਂ ਬਿਲਡਿੰਗ ਰੋਕ ਦਿੱਤੀ ਜਾਵੇ, ਬਿਲਡਿੰਗ ਨਾ ਬਣਾਓ। ਇੱਥੇ ਸਭ ਤੁਸੀਂ ਦੇਖੋ, ਉਹਦੇ ਨਾਲ ਲਵਾ ਦਿੱਤੀ ਆ ਪੀਵੀਸੀ ਲੱਗੇ ਕਰਕੇ ਨਾ। ਤੁਸੀਂ ਜਾ ਕੇ ਮੌਕਾ ਜਾ ਕੇ ਉੱਪਰ ਦੇਖੋ, ਜਿਹੜੀ ਬਿਲਡਿੰਗ ਤਿਆਰ ਹੋਈ, ਥੱਲੇ ਵਾਲੀ ਬਿਲਡਿੰਗ ਦੇਖੋ। ਜੋ ਥੱਲੇ ਵਾਲੀ ਬਿਲਡਿੰਗ, ਜਿਸ ਘਰ ਦੇ ਪੈਰ ਹੀ ਹੈ ਨਹੀਂ ਗੇ, ਉਹ ਗੱਡੀ ਕਿਵੇਂ ਚੱਲੇਗੀ?
ਹੂੰ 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 ਬਿਲਕੁਲ ਬਿਲਕੁਲ ਜੀ।
ਨੀਂਹ ਕਮਜ਼ੋਰ ਆ।
ਜਿਹੜੇ ਤੁਸੀਂ ਦੱਸਿਆ ਵੀ ਘਪਲਾ ਹੋਇਆ,
ਇਹ ਤਾਂ ਬਹੁਤ ਜੇ ਇਹਦੀ ਜਾਂਚ ਕੀਤੀ ਹੈ ਸੀਬੀਆਈ ਤੇ ਜਾਂਚ ਕਰੀ ਜਾਂ ਵਿਜੀਲੈਂਸ ਜਾਂਚ ਸਹੀ ਢੰਗ ਨਾਲ ਹੋ ਜਾਵੇ, ਇਹਦੇ ਵਿੱਚ ਬਹੁਤ ਤਗੜਾ ਘਪਲਾ ਸਾਹਮਣੇ ਆਉਣਾ।
ਤੇ ਇਹ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਸ ਚੀਜ਼ ਦੀ ਕਰਾਂਗਾ, ਇਨਕੁਆਇਰੀ ਕਰਾਵਾਂਗਾ। ਜੇ ਕੋਈ ਗੱਲ ਢਿੱਲ ਮੱਠ ਹੋਈ, ਜੇ ਹੋ ਸਕਦਾ ਮੈਨੂੰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਿਆ ਤੇ ਮੈਂ ਪਿਛਾਂਹ ਨਹੀਂ ਪਾਵਾਂਗਾ। ਤੇ ਮੈਂ ਸੋਸ਼ਲ ਵਰਕਰ ਦੇ ਤੌਰ ਤੇ ਇਹ ਕੰਮ ਕਰਦਾ ਆ ਰਿਹਾ।
ਬੇਦੀ ਸਾਹਿਬ, ਤੁਸੀਂ ਆਪ ਜੀ ਨੇ ਇਹ ਬੋਲਿਆ ਹੈ ਕਿ ਇਹਦੇ ਚ ਲੱਖਾਂ ਰੁਪਈਆਂ ਦਾ ਘਪਲਾ ਹੈ। ਇਹਦਾ ਮਤਲਬ ਤੁਸੀਂ ਕਿਹਦੇ ਵੱਲੇ ਇਸ਼ਾਰਾ ਕਰ ਰਹੇ ਜੇ? ਮਤਲਬ ਪ੍ਰਿੰਸੀਪਲ ਵਾਲੇ ਕਰ ਰਹੇ ਜੇ ਜਾਂ ਸਕੂਲ ਮੈਨੇਜਮੈਂਟ ਕਮੇਟੀ ਵਾਲੇ ਕਰ ਰਹੇ?
ਮੇਰਾ ਇਸ਼ਾਰਾ ਇਹ ਥੱਲੇ ਵੀ ਹੈਗਾ ਤੇ ਉੱਪਰ ਵੀ ਹੈ, ਜਿਹੜਾ ਮਾਲਕ ਸੀ ਉਹਦਾ ਨਾਮ ਮੈਂ ਭੁੱਲ ਗਿਆ ਜੀ, ਸ਼ਾਇਦ ਨਾਮ ਲਿਖਿਆ ਹੋਇਆ, ਪਰਮਜੀਤ ਸਿੰਘ, ਡਿਪਟੀ ਡੀਓ ਸੀ।
ਡਿਪਟੀ ਡੀਓ ਸੀ।
ਹਾਂਜੀ, ਇੱਥੇ ਆਪਾਂ ਨੂੰ ਰਿਹਾ ਪ੍ਰੋਗਰਾਮ, ਇੱਥੇ ਪ੍ਰਿੰਸੀਪਲ ਉਹ ਰਿਹਾ, ਡਿਪਟੀ ਡੀਓ ਉਹ ਸੀ, ਉਹਦੀ ਨਿਗਰਾਨੀ 'ਚ ਕੰਮ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਦੀ ਥੋੜੇ ਦਿਨ ਪਹਿਲਾਂ ਰਿਟਾਇਰਮੈਂਟ ਹੋ ਚੁੱਕਾ ਹੈ।
ਮਤਲਬ ਜਿਹੜੀ ਜਦੋਂ ਇਹ ਬਿਲਡਿੰਗ ਸਟਾਰਟ ਹੋਈ, ਉਹਨਾਂ ਦੀ ਮਤਲਬ ਰਹਿਨੁਮਾਈ ਚ ਹੋਈ ਹੈ।
ਕਿਉਂਕਿ 21/9 ਨੂੰ, 26/9 ਨੂੰ ਦਰਖਾਸਤ ਦੇ ਕੇ ਆਇਆ ਤੇ 31 ਇਹਦਾ 9 ਨੂੰ ਰਿਟਾਇਰਮੈਂਟ ਹੋ ਗਿਆ 5 ਦਿਨਾਂ ਬਾਅਦ।
ਹੂੰ ਅੱਛਾ ਜੀ।
ਉਹ ਰਿਟਾਇਰਮੈਂਟ ਲੈ ਕੇ ਉਹ ਆਪਣੇ ਘਰ ਚਲਾ ਗਿਆ, ਜੋ ਬੈਨੀਫਿਟ ਲੈਣੇ ਲੈ ਲੇ।
ਠੀਕ ਹੈ ਜੀ।
ਨੁਕਸਾਨ ਇਸ ਵਕਤ ਜੇਕਰ ਖੁਦਾ ਪਰਮਾਤਮਾ ਨਾ ਹੀ ਕਰੇ ਇਦਾਂ ਦਾ ਕੋਈ ਹਾਦਸਾ ਵਾਪਰ ਜੇ ਤੇ ਨੰਨੇ ਮੁੰਨੇ ਬੱਚੇ ਥੱਲੇ ਪੜ੍ਹਦੇ। ਤੇ ਜੇ ਮੈਦੀ ਖਾਣਾ ਆਉਂਦਾ, ਮੈਦੀ ਖਾਣਾ ਦਾ ਬੰਦਾ, ਉਹਦੇ ਵਿੱਚ ਬਹੁਤ ਤਗੜਾ, ਉਹ ਵੀ ਇਹਦੇ ਹਵਾਲਾ ਲਿਖਿਆ ਹੋਇਆ।
ਅੱਛਾ ਜੀ।
ਮੈਂ ਤੇ ਮੰਗ ਕਰਾਂਗਾ, ਡੀ ਸਾਹਿਬ ਤੋਂ ਮੰਗ ਕਰਾਂਗਾ ਇਸ ਚੀਜ਼ ਦੀ, ਇਹਦੀ ਨਿਰਪੱਖ ਜਾਂਚ ਕਰਾਈ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ।